ਜਲੰਧਰ ਵਿੱਚ ਲਗਾਤਾਰ 24 ਘੰਟੇ ਹੋ ਗਏ ਨੇ ਬਾਰਿਸ਼ ਨੂੰ ਪੈਂਦੇ ਹੋਏ, ਤੇ ਗੱਲ ਕਰੀਏ ਜਲੰਧਰ ਸੈਂਟਰ ਹਲਕੇ ਦੀ, ਜਿਹੜਾ ਕਿ ਬਿਲਕੁਲ ਲਾਵਾਰਸ ਹੁੰਦਾ ਹੋਇਆ ਦਿਖਾਈ ਦੇ ਰਿਹਾ। ਜਦੋਂ ਦੇ ਵਿਧਾਇਕ ਰਮਨ ਅਰੋੜਾ ਜੇਲ੍ਹ 'ਚ ਗਏ ਨੇ, ਉਸ ਤੋਂ ਬਾਅਦ ਜਿਹੜਾ ਵਾ ਜਲੰਧਰ ਸੈਂਟਰਲ ਹਲਕਾ ਜਿਹੜਾ ਵਾ ਲਾਵਾਰਸ ਦੀ ਤਰ੍ਹਾਂ ਪਿਆ ਹੋਇਆ ਵਾ। ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ ਨਿਤਿਨ ਕੋਹਲੀ ਨੂੰ ਹਲਕਾ ਇੰਚਾਰਜ ਲਗਾਇਆ ਗਿਆ ਵਾ, ਪਰ ਅਗਰ ਲੋਕਾਂ ਦੀ ਗੱਲ ਕਰੀਏ ਤੇ ਲੋਕਾਂ ਦਾ ਇਹੀ ਕਹਿਣਾ ਵਾ ਕਿ ਹਲਕਾ ਜਿਹੜਾ ਵਾ ਬਿਲਕੁਲ ਜਿਹੜਾ ਵਾ ਲਾਵਾਰਸ ਹੋ ਚੁੱਕਾ ਵਾ। ਤੇ ਹਲਕੇ ਦੇ ਵਿੱਚ ਅਗਰ ਗੱਲ ਕਰੀਏ ਤੇ ਬਰਸਾਤ ਦਾ ਪਾਣੀ ਜਿਹੜਾ ਵਾ ਇੰਨਾ ਕੁ ਜ਼ਿਆਦਾ ਆ ਚੁੱਕਾ ਕਿ ਹਲਕਾ ਪੂਰਾ ਪਾਣੀ ਦੇ ਵਿੱਚ ਡੁੱਬ ਚੁੱਕਾ ਵਾ। ਨਿਤਿਨ ਕੋਹਲੀ ਵੱਲੋਂ ਬਿਲਕੁਲ ਵੀ ਹਲਕੇ ਦੇ ਅੰਦਰ ਜਾ ਜਾ ਕੇ ਬਿਲਕੁਲ ਵੀ ਲੋਕਾਂ ਦੀ ਸਾਰ ਨਹੀਂ ਲਈ ਜਾ ਰਹੀ, ਜਿਹਦੇ ਨਾਲ ਲੋਕ ਜਿਹੜੇ ਨੇ ਕਾਫੀ ਦੁਖੀ ਔਰ ਪਰੇਸ਼ਾਨ ਦਿਖਾਈ ਦੇ ਰਹੇ ਨੇ। ਲੋਕਾਂ ਦਾ ਇਹੀ ਕਹਿਣਾ ਕਿ ਅਸੀਂ ਤਾਂ ਵੋਟਾਂ ਪਾ ਕੇ ਜਿਹੜਾ ਵਾ ਆਪਣੇ ਵਿਕਾਸ ਵਾਸਤੇ ਐਮਐਲਏ ਬਣਾਇਆ ਸੀ, ਪਰ ਐਮਐਲਏ ਜਿਹੜਾ ਅੱਜ ਜੇਲ੍ਹ ਦੇ ਵਿੱਚ ਬੈਠਾ ਵਾ ਤੇ ਦੂਜੇ ਪਾਸੇ ਜਿਹੜਾ ਹਲਕਾ ਇੰਚਾਰਜ ਆ ਉਹ ਬਿਲਕੁਲ ਆ ਕੇ ਸਾਡੀ ਜਿਹੜੀ ਹੁਣ ਸਾਰ ਨਹੀਂ ਲੈ ਰਿਹਾ। ਤੇ ਅਗਰ ਗੱਲ ਕਰੀਏ ਜਲੰਧਰ ਸੈਂਟਰ ਹਲਕੇ ਦੇ ਵਿੱਚ ਪੈਂਦੇ ਸੈਂਟਰ ਟਾਊਨ ਦੀ, ਜਦੋਂ 30 ਤੋਂ 40 ਲੱਖ ਰੁਪਇਆ ਮਰਲਾ ਰੇਟ ਆ, ਉੱਥੇ ਵੀ ਅਗਰ ਗੱਲ ਕਰੀਏ ਤੇ ਅੱਜ ਪਾਣੀ ਜਿਹੜਾ 5 ਤੋਂ 6 ਫੁੱਟ ਲੋਕਾਂ ਦੇ ਘਰਾਂ ਤੇ ਦੁਕਾਨਾਂ ਦੇ ਵਿੱਚ ਜਾ ਚੁੱਕਾ ਵਾ, ਜਿਹਦੇ ਤੇ ਕੋਈ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਦੂਜੇ ਪਾਸੇ ਅਗਰ ਗੱਲ ਕਰੀਏ ਦਮੋਰੀਆ ਪੁਲ, ਦਮੋਰੀਆ ਪੁਲ ਦੀ ਗੱਲ ਕਰੀਏ ਤੇ 8 ਤੋਂ 9 ਫੁੱਟ ਪਾਣੀ ਜਿਹੜਾ ਵਾ ਦਮੋਰੀਆ ਪੁਲ ਦੇ ਵਿੱਚ ਵੀ ਆ ਚੁੱਕਾ ਵਾ, ਜਿੰਨਾ ਕਿ ਲੋਕਾਂ ਦਾ ਆਣਾ ਜਾਣਾ ਜਿਹੜਾ ਵਾ ਬਿਲਕੁਲ ਹੀ ਬੰਦ ਹੋ ਚੁੱਕਾ ਵਾ। ਦੁਕਾਨਾਂ ਜਿਹੜੀਆਂ ਲੋਕਾਂ ਨੇ ਬੰਦ ਕਰਕੇ ਰੱਖੀਆਂ ਹੋਈਆਂ, ਲੋਕ ਆਪਣੇ ਘਰਾਂ ਵਿੱਚ ਕੈਦ ਹੋ ਚੁੱਕੇ ਹੈਗੇ ਨੇ। ਨਿਤਿਨ ਕੋਹਲੀ ਦੀ ਗੱਲ ਕਰੀਏ ਤੇ ਨਿਤਿਨ ਕੋਹਲੀ ਜਿਹੜੇ ਨੇ ਹਾਲੇ ਤੱਕ ਵੀ ਆਪਣੇ ਹਲਕੇ ਦੇ ਵਿੱਚ ਦਿਖਾਈ ਨਹੀਂ ਦਿੱਤੇ। ਤੇ ਨਿਤਿਨ ਕੋਹਲੀ ਦੀ ਜਗ੍ਹਾ ਜਿਹੜੀ ਹੈ ਹੁਣ ਕਮਾਨ ਜਿਹੜੀ ਹੈ ਜਲੰਧਰ ਦੇ ਮੇਅਰ ਵਨੀਤ ਧੀਰ ਨੇ ਆਪਣੇ ਹੱਥ ਵਿੱਚ ਲਈ ਹੋਈ ਹੈ। ਉਹ ਬਿਲਕੁਲ ਲਗਾਤਾਰ ਹਲਕੇ ਦੇ ਵਿੱਚ ਜਾ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਰਹੇ ਨੇ, ਕਿਉਂਕਿ ਅਗਰ ਗੱਲ ਕਰੀਏ ਤੇ ਵਨੀਤ ਧੀਰ ਦੀ ਗੱਲ ਕਰੀਏ ਮੇਅਰ ਦੀ, ਤੇ ਉਹਨਾਂ ਦੇ ਕੋਲ ਚਾਰ ਵਿਧਾਨ ਸਭਾ ਹਲਕੇ ਪੈਂਦੇ ਨੇ ਤੇ ਉਹਨਾਂ ਨੇ ਜਿਹੜੇ ਚਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਪਣਾ ਜਿਹੜਾ ਵਾ ਆਉਣਾ ਜਾਣਾ ਸ਼ੁਰੂ ਕਰ ਦਿੱਤਾ ਹੈਗਾ ਵਾ। ਤੇ ਲਗਾਤਾਰ ਜਿਹੜੇ ਨੇ ਵਨੀਤ ਧੀਰ ਗਰਾਊਂਡ ਜ਼ੀਰੋ ਤੋਂ ਜਿਹੜਾ ਵਾ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਹੈਗੇ ਨੇ। ਤੇ ਉਹਨਾਂ ਵੱਲੋਂ ਹਰ ਇੱਕ ਜਿਹੜੇ ਨੇ ਆਪਣੇ ਨਗਰ ਨਿਗਮ ਦੀ ਹਰ ਇੱਕ ਟੀਮਾਂ ਨੂੰ ਜਿਹੜਾ ਵਾ ਹਰ ਇੱਕ ਏਰੀਆ ਦੇ ਵਿੱਚ ਲਗਾ ਦਿੱਤਾ ਗਿਆ ਵਾ, ਤਾਂ ਕਿ ਪਾਣੀ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਨਿਕਾਸੀ ਕੀਤੀ ਜਾ ਸਕੇ। ਤੇ ਦੂਜੇ ਪਾਸੇ ਅਗਰ ਗੱਲ ਕਰ ਲਈਏ ਕੈਂਟ ਹਲਕੇ ਦੀ, ਤੇ ਕੈਂਟ ਹਲਕੇ ਦੀ ਜਿਹੜੀ ਇੰਚਾਰਜ rajwinderthiara ਲਗਾਤਾਰ ਗਰਾਊਂਡ ਜ਼ੀਰੋ ਤੋਂ ਆਪਣਾ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਸਵੇਰ ਤੋਂ ਹੀ ਉਹ ਲਗਾਤਾਰ ਆਪਣੇ ਹਲਕੇ ਦੇ ਵਿੱਚ ਜਾਂਦੇ ਹੋਏ ਦਿਖਾਈ ਦਿੱਤੇ ਨੇ। ਤੇ ਦੀਵਾਲੀ ਪਿੰਡ ਦੇ ਵਿੱਚ ਉਹ ਗਏ ਨੇ, ਜਿੱਥੇ ਕਿ ਕਿਹਾ ਗਿਆ ਸੀ ਕਿ ਬਾੜ੍ਹ ਆ ਚੁੱਕੀ ਹੈਗੀ ਆ, ਤੇ ਉੱਥੇ ਜਾ ਕੇ ਉਹਨਾਂ ਨੇ ਜਾਇਜ਼ਾ ਲਿਆ, ਇਸ ਤਰ੍ਹਾਂ ਦੀ ਕੋਈ ਜਿਹੜੀ ਦੇਖਣ ਨੂੰ ਚੀਜ਼ ਨਹੀਂ ਪਾਈ ਗਈ। ਉਸੇ ਤਰ੍ਹਾਂ ਜਮਸ਼ੇਰ, ਜੰਡਿਆਲਾ ਤੇ ਆਪਣਾ ਪੂਰਾ ਹਲਕਾ ਜਿਹੜਾ ਉਹਨਾਂ ਵੱਲੋਂ ਜਿਹੜਾ ਵਾ ਕਵਰ ਕੀਤਾ ਜਾ ਰਿਹਾ ਹੈਗਾ ਵਾ। ਤੇ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਪ੍ਰਗਟ ਸਿੰਘ ਨੂੰ ਇੱਕ ਚੁਣੌਤੀ ਦਿੱਤੀ ਗਈ ਹੈ ਕਿ ਪ੍ਰਗਟ ਸਿੰਘ ਜੀ, ਘਰ ਬਹਿ ਕੇ ਕੰਮ ਨਹੀਂ ਹੁੰਦੇ, ਘਰ ਬਹਿ ਕੇ ਬਿਆਨ ਨਹੀਂ ਦਿੱਤੇ ਜਾਂਦੇ, ਤੁਸੀਂ ਵੀ ਹਲਕੇ ਦੇ ਵਿੱਚ ਵਿਚਰੋ, ਲੋਕਾਂ ਦੇ ਵਿੱਚ ਆਓ, ਆ ਕੇ ਦੇਖੋ ਕਿ ਕਿੱਥੇ ਪਾਣੀ ਹੈਗਾ ਵਾ, ਕਿਉਂਕਿ ਲੋਕ ਜਿਹੜੇ ਨੇ ਤੁਹਾਡੀਆਂ ਅਫਵਾਹਾਂ ਨੂੰ ਸੁਣ ਕੇ ਘਬਰਾਏ ਹੋਏ ਨੇ। ਤੇ ਇਸ ਕਰਕੇ ਜਿਹੜੀ ਹੈ rajwinderthiara ਲਗਾਤਾਰ ਆਪਣੇ ਕੰਮ ਨੂੰ ਅੰਜਾਮ ਦਿੰਦੇ ਹੋਏ ਦਿਖਾਈ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਮੈਂ ਦੀਵਾਲੀ ਪਿੰਡ ਦੇ ਵਿੱਚ ਖੜੀ ਹਾਂ, ਜਿੱਥੇ ਕਿ ਕੱਲ੍ਹ ਦੀਆਂ ਬਹੁਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀਗੀਆਂ ਕਿ ਪਾਣੀ ਨੇ ਬਹੁਤ ਨੁਕਸਾਨ ਕੀਤਾ, ਪਰ ਨਹੀਂ, ਪਾਣੀ ਅਜੇ 7 ਫੁੱਟ ਨੀਚੇ ਆ, ਕੋਈ ਦਿੱਕਤ ਨਹੀਂ ਹੈਗੀ ਹਜੇ ਇੱਥੇ, ਕੋਈ ਪਰੇਸ਼ਾਨੀ ਨਹੀਂ। ਇੱਥੇ ਪੂਰਾ ਪਿੰਡ ਸੰਗੀਵਾਲ ਤੋਂ ਖੜੇ ਨੇ, ਦੀਵਾਲੀ ਤੋਂ ਖੜੇ ਨੇ ਸਾਰੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਘਰੇ ਬੈਠ ਕੇ ਸਾਡੇ ਵਿਧਾਇਕ ਸਾਹਿਬ ਮੀਡੀਆ ਰਾਹੀਂ ਇਹ ਜਿਹੜੀ ਗੱਲ ਕਰ ਰਹੇ ਆ ਕਿ ਬਹੁਤ ਨੁਕਸਾਨ ਹੋ ਗਿਆ। ਵਿਧਾਇਕ ਸਾਹਿਬ, ਆ ਕੇ ਦੇਖੋ ਰੋਡ ਦੇ ਉੱਤੇ, ਕੋਈ ਇਦਾਂ ਦੀ ਗੱਲ ਨਹੀਂ, ਬਿਲਕੁਲ ਸੇਫ ਨੇ ਹਜੇ, ਕੋਈ ਪਿੰਡਾਂ ਦੇ ਵਿੱਚ ਕੋਈ ਦਿੱਕਤ ਨਹੀਂ। ਅਸੀਂ ਇਹਨਾਂ ਨੂੰ ਕੋਈ ਦਿੱਕਤ ਆਉਣ ਵੀ ਨਹੀਂ ਦਿੰਦੇ ਕਿਉਂਕਿ ਪੰਜਾਬ ਸਰਕਾਰ ਇਹਨਾਂ ਦੇ ਨਾਲ ਖੜੀ ਆ, ਪੂਰਾ ਪ੍ਰਸ਼ਾਸਨ ਨਾਲ ਖੜਾ ਆ। ਮੈਂ ਹਲਕਾ ਇੰਚਾਰਜ ਹੋਣ ਦੇ ਨਾਤੇ ਬਿਲਕੁਲ ਆਪਣੇ ਪਿੰਡਾਂ ਦਾ ਬਿਲਕੁਲ ਧਿਆਨ ਆ ਮੈਨੂੰ, ਮੈਂ ਆਪਣੇ ਪਿੰਡਾਂ ਦੇ ਨਾਲ ਖੜੀ ਆ, ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੰਦੇ। ਦੇਖੋ ਤੁਸੀਂ, ਅਜੇ ਵੀ 7 ਫੁੱਟ 8 ਫੁੱਟ ਨੀਚੇ ਆ ਪਾਣੀ।
ਪਾਣੀ ਤੇਜ਼ੀ ਨਾਲ ਨਿਕਲਦਾ ਹੋਇਆ ਕਾਫੀ। ਅੱਗੇ ਬੋਲੇ ਪੁਲ ਹੁੰਦਾ ਸੀ ਵੱਡਾ ਛੋਟਾ, ਉਹ ਰੋਕ ਦਿੰਦਾ ਸੀ ਹੁਣ ਤੋਂ।
ਪਹਿਲੇ ਇੱਥੇ ਤਾਂ ਇਹ ਛੋਟਾ ਪੁਲ ਹੁੰਦਾ ਸੀ, ਜਿਹਦੇ ਕਰਕੇ ਰੋਕ ਲੱਗਦੀ
ਉਹਨਾਂ ਬੂਟੀ ਲੱਗ ਜਾਂਦੀ ਸੀ ਤੇ ਪਾਣੀ ਪਿੰਡ ਚ ਆ ਵੜਦਾ ਸੀ।
ਪਹਿਲਾਂ ਜਿਹੜਾ ਛੋਟਾ ਪੁਲ ਸੀਗਾ ਇੱਥੇ, ਉਹਦੇ ਕਰਕੇ ਰੋਕ ਲੱਗਦੀ ਸੀ, ਪਿੰਡ 'ਚ ਪਾਣੀ ਆ ਜਾਂਦਾ ਸੀ। ਉਹ ਛੋਟਾ ਪੁਲ ਜਿਹੜਾ ਆ, ਉਹ ਟੁੱਟਣ ਕਾਰਨ ਨਾ ਪਾਣੀ ਜਿਹੜਾ ਫਲੋ ਦੇ ਨਾਲ ਨਿਕਲ ਰਿਹਾ ਆ। ਪਾਣੀ ਤਾਂ ਹੈਗਾ ਪਰ ਉਹ ਅੱਗੇ ਨਿਕਲੀ ਜਾ ਰਿਹਾ ਆ।
ਪੂਰਾ ਕਿਉਂਕਿ 6-7 ਦਿਨ ਪਹਿਲਾਂ ਅਸੀਂ ਇਹਦੀ ਸਫਾਈ ਕਰਾ ਹੜ੍ਹਾਂ ਦੀ ਮਾਰ ਦੇ ਨਾਲ। ਇਹ ਕੁਦਰਤ ਦੇ ਹੱਥ ਦੇ ਵਿੱਚ ਹੈ ਸਾਰਾ ਕੁਝ, ਪਰ ਅਸੀਂ ਪੂਰਾ ਪ੍ਰਸ਼ਾਸਨ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੈਂ ਬਿਲਕੁਲ ਨਾਲ ਖੜੇ ਆ ਇਹਨਾਂ ਪਿੰਡਾਂ ਦੇ।
ਤੇ ਸਾਡੀ ਟੀਮ ਲਗਾਤਾਰ ਜਿਹੜੀ ਹੈ ਗਰਾਊਂਡ ਜ਼ੀਰੋ ਤੋਂ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ। Star News Punjabi TV ਦੀ ਟੀਮ ਲਗਾਤਾਰ ਅੱਜ ਜਲੰਧਰ ਦੇ ਹਰ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਗਈ ਹੋਈ ਹੈ ਔਰ ਸਾਨੂੰ ਪਲ ਪਲ ਦੀ ਖਬਰ ਜਿਹੜੀ ਉੱਥੋਂ ਆ ਰਹੀ ਹੈਗੀ ਹੈ। ਤੇ ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਵਾਂਗੇ। ਤੁਸੀਂ ਦੇਖਦੇ ਰਹੋ Star News Punjabi TV. Jalandhar ਤੋਂ ਪੰਕਜ ਸੋਨੀ ਦੀ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.